ਜੀ ਬਾਈ, ਕੀ ਹਾਲ ਚਾਲ ਆ? ਫੇਸਬੁੱਕ ਵਾਲੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਵੀਰੇ ਆਹ ਦੇਖੋ ਯਾਰ, ਨਾ ਕੋਈ ਕੁੱਤਾ ਛੱਡ ਗਿਆ ਯਾਰ, ਇਹਦੇ ਨਾ ਗਲ ਤੇ ਵੀਰੇ ਜ਼ਖਮ ਬਹੁਤ ਵੱਡਾ। ਆਹ ਦੇ ਇੱਧਰੋਂ ਦੇਖਿਓ, ਇੱਧਰ ਆ। ਹਾਂ ਪੁੱਤ, ਆ ਦੇ। ਤੇ ਬਾਈ ਗੱਡੀ ਗੁੱਡੀ ਲੰਘਾਈ ਕਿਸੇ ਨੇ ਰੱਖਿਆ ਹੋਊਗਾ ਤੇ ਪੈਸੇ ਲਾਉਣ ਦੇ ਮਾਰੇ ਨੇ ਯਾਰ ਇਹਨੂੰ ਛੱਡਤਾ। ਤੇ ਹੁਣ ਬਾਈ ਆਪਾਂ ਇਹਦੇ ਤੇ ਵਿਚਾਰੇ ਤੇ ਜਿੰਨਾ ਕੁ ਹੋ ਸਕਦਾ ਸੀਗਾ ਤੇ ਲੈ ਕੇ ਗਿਆ ਇਹਨੂੰ ਚੱਕ ਕੇ ਡਾਕਟਰ ਦੇ, ਤੇ ਆਹ ਉਹਨੇ ਪਾਊਡਰ ਦਿੱਤਾ, ਗੋਲੀਆਂ ਦਿੱਤੀਆਂ ਤੇ ਟੀਕਾ ਲਾਇਆ ਵੀਰੇ। ਤੇ ਕਹਿੰਦੇ ਆ ਹੋ ਜਾਊਗਾ ਸੈੱਟ। ਹੁਣ ਬਾਈ ਇਹਨੂੰ ਆਪਦੇ ਕੋਲੇ ਰੱਖ ਲਿਆ ਆਪਾਂ ਦੁਕਾਨ 'ਚ, ਤੇ ਕੋਈ ਗੱਲ ਨਹੀਂ, ਬਾਬਾ ਕਰੇ ਕਿਰਪਾ ਛੇਵੇਂ ਪਾਤਸ਼ਾਹ ਜੀ, ਤੇ ਕਰ ਦਿਆਂਗੇ ਦਿਨਾਂ 'ਚ ਹੀ ਸਹੀ। ਆਪਾਂ ਤੁਹਾਨੂੰ ਵਿਖਾਵਾਂਗੇ ਬਾਈ, ਇਹਦੀ ਅਪਡੇਟ ਤੁਹਾਨੂੰ ਦੁਬਾਰਾ ਦਿਆਂਗੇ ਜਦੋਂ ਐਨ ਸਹੀ ਹੋ ਗਿਆ ਤਿੰਨਾਂ ਚਾਰਾਂ ਦਿਨਾਂ 'ਚ ਹੀ। ਤੇ ਬਾਈ ਬਣਿਆ ਨਾ ਮਿਹਨਤੀ ਆ, ਹੱਥ ਜੋੜ ਕੇ ਬੇਨਤੀ ਆ ਵੀ ਇਹ ਰੱਖੇ ਹੁੰਦੇ ਆ ਯਾਰ, ਕੋਈ ਗੱਲ ਨਹੀਂ, ਉਹ ਮੈਡੀਕਲ ਵਾਲਾ ਨਾ ਕਈ ਵਾਰੀ ਉੱਦਾਂ ਹੀ ਦੇ ਦਿੰਦੇ ਇਹਨਾਂ ਵਾਸਤੇ ਦਵਾਈ, ਪੈਸੇ ਨਹੀਂ ਲੈਂਦੇ ਗੇ। ਤੇ ਜੇ ਨਹੀਂ ਤਾਂ ਬਾਈ ਬਣਿਆ ਕਿੱਡੀ ਕੁ ਗੱਲ ਆ ਯਾਰ, ਤਾਂ 15 ਰੁਪਈਆਂ ਦੀ ਬੀਟਾਡੀਨ ਲਿਆ ਕੇ ਉਹਦੇ ਨਾਲ ਸਾਫ਼ ਕੀਤਾ ਹੁੰਦਾ। ਤੇ ਚਲੋ ਕੋਈ ਨਹੀਂ ਬਾਈ, ਜਿੰਨਾ ਕੁ ਮਹਾਰਾਜ ਨੇ ਜਿਹਦੇ ਹੱਥੋਂ ਸੇਵਾ ਲਿਖੀ ਆ ਉਹਦੇ ਹੱਥੋਂ ਹੀ ਲੈਣੀ ਆ। ਤੇ ਕੋਈ ਨਹੀਂ ਬਾਈ ਜੀ, ਤੁਹਾਨੂੰ ਅਪਡੇਟ ਜ਼ਰੂਰ ਦਿਆਂਗੇ ਇਹਦੀ ਦੁਬਾਰਾ। ਉਹ ਦੇਖੋ ਕਿੱਡਾ ਜ਼ਖਮ ਆ ਉਹਦੇ। ਤੇ ਇਹਨੂੰ ਆਪਣੇ ਉੱਥੇ ਕਰਦੀਆਂ ਸੀ ਮੱਖੀਆਂ ਤੰਗ, ਤੇ ਵੀਰੇ ਮੈਂ ਲਿਆਂਦਾ ਦੁਕਾਨ 'ਚ, ਤੇ ਇੱਥੇ ਇਹਨੂੰ ਦੁੱਧ ਪਾਣੀ, ਰੋਟੀ ਪਾਣੀ ਸਾਰਾ ਕੁਛ ਆ ਦੇ ਲਓ। ਪਾਣੀ ਦਾ ਤਿਹਾਇਆ ਸੀਗਾ ਇਹ, ਕਿੰਨਾ ਪਾਣੀ ਪੀ ਗਿਆ ਵਿਚਾਰਾ, ਤਿੰਨ ਚਾਰ ਵਾਰੀ ਪੀ ਚੁੱਕਿਆ। ਤੇ ਚਲੋ ਕੋਈ ਨਹੀਂ ਬਾਈ, ਠੀਕ ਆ, ਸਤਿ ਸ੍ਰੀ ਅਕਾਲ, ਦੁਬਾਰਾ ਅਪਡੇਟ ਦਿਆਂਗੇ ਇਹਦੀ ਤੁਹਾਨੂੰ।